Welcome to Dhanjal agriculture works. ਅੱਜ ਦੀ ਵੀਡੀਓ ਕੁਛ ਖਾਸ ਵੀ ਆ ਤੇ ਕੁਛ ਜ਼ਰੂਰੀ ਵੀ ਆ, ਜੋ ਕਸਟਮਰ ਦੇ ਲਈ ਬਹੁਤ ਜ਼ਰੂਰੀ ਸੀ ਸਾਡੇ ਵੱਲੋਂ ਪਾਉਣੀ, ਤਾਂ ਕਿ ਜਿਹੜਾ ਕਿ ਕਸਟਮਰ ਦੇ ਨਾਲ ਧੋਖਾ ਹੋ ਰਿਹਾ, ਜਾਂ ਇਹ ਕਹਿ ਸਕਦੇ ਹਾਂ ਕਿ ਕਸਟਮਰ ਸਿਰਫ ਫੋਨ ਤੇ ਪ੍ਰਾਈਸ ਲੈ ਲੈਂਦਾ ਤੇ ਉਹਨੂੰ ਕੁਆਲਿਟੀ ਬਾਰੇ ਨਹੀਂ ਪਤਾ ਲੱਗਦਾ। ਸਿਰਫ ਫੋਨ ਤੇ ਪ੍ਰਾਈਸ ਲੈ ਕੇ ਜਿਹੜੇ ਲੋਕ ਤਵੀਆਂ ਬੁੱਕ ਕਰਾ ਲੈਂਦੇ ਆ, ਜਾਂ ਸਾਡੇ ਕੋਲ ਜਾਂ ਕਿਸੇ ਹੋਰ ਤੋਂ, ਉਹਦੇ ਲਈ ਇਹ ਵੀਡੀਓ ਆ ਸਪੈਸ਼ਲ। ਠੀਕ ਹੈ ਜੀ, ਜ਼ਰੂਰ ਦੇਖਿਓ, ਸਾਰੀ ਧਿਆਨ ਨਾਲ ਦੇਖਿਓ। ਜਿੱਦਾਂ ਜਿਹੜੇ ਕਈ ਲੋਕ ਬਾਹਰੋਂ ਬੈਠੇ ਬੈਠੇ ਤਵੀਆਂ ਬੁੱਕ ਕਰਾ ਲੈਂਦੇ ਆ, ਫਿਰ ਬਾਅਦ ਵਿੱਚ ਉਹਨਾਂ ਨੂੰ ਪਤਾ ਲੱਗਦਾ ਕਿ ਕੁਆਲਿਟੀ ਦੇ ਵਿੱਚ ਕਿੰਨਾ ਉਹਨਾਂ ਦੇ ਨਾਲ ਧੋਖਾ ਹੋ ਰਿਹਾ। ਜਿਹੜੇ ਕੀ ਕਹਿ ਰਹੇ ਨੇ ਸਾਡੇ ਨਾਲੋਂ ਸਸਤੀਆਂ ਤਵੀਆਂ ਵੇਚ ਰਹੇ ਨੇ, ਇਹ ਉਹਨਾਂ ਦੇ ਲਈ ਵੀ ਆ ਵੀ ਤਵੀਆਂ ਤਾਂ ਆਪਾਂ ਸਸਤੀਆਂ, ਸਾਡੇ ਨਾਲੋਂ ਸਸਤੀਆਂ ਵੀ ਨੇ, ਸਾਤੋਂ ਮਹਿੰਗੀਆਂ ਵੀ ਨੇ, ਪਰ ਜੇ ਸਾਡੇ price comparison as per quality comparison ਦੇਖਿਆ ਜਾਵੇ ਤਾਂ ਫਿਰ ਕਿਤੇ ਨਾ ਕਿਤੇ ਤਵੀਆਂ ਉਹ ਮਹਿੰਗੀਆਂ ਪੈਂਦੀਆਂ ਨੇ। ਹੁਣ ਉਹੀ ਮੈਂ ਤਵੀਆਂ ਤੁਹਾਨੂੰ ਦਿਖਾਲਣ ਜਾ ਰਿਹਾ। ਜਿੱਦਾਂ ਕਿ ਮੈਂ ਪਹਿਲਾਂ ਵੀ ਗੱਲ ਕੀਤੀ ਸੀਗੀ ਭਈ ਸ਼ੌਕੀਨੀ ਜ਼ਰੂਰੀ ਆ ਕਿ ਕੁਆਲਿਟੀ। ਤੇ ਆਹ ਆਪਣੀਆਂ ਤਵੀਆਂ ਨੇ ਇਹਦੇ ਕੰਪੈਰੀਜ਼ਨ ਜਿਨ੍ਹਾਂ ਨੇ ਆਪਣੀਆਂ ਤਵੀਆਂ ਦੀ ਨਕਲ ਬਣਾਈ ਆ, ਉਹ ਆਹ ਨੇ 30 ਤਵੀਆਂ ਨੇ, ਬਿਲਕੁਲ ਆਪਣੇ ਕੰਪੈਰੀਜ਼ਨ ਬਣਾਈਆਂ ਨੇ, ਜਿਹਦੇ ਕਿ ਸਿਰਫ ਸਾਰਾ ਜ਼ੋਰ ਆ ਘੋੜੇ ਤੇ ਲੱਗ ਗਿਆ ਤੇ ਬਾਕੀ ਤਵੀਆਂ ਤੇ ਕੋਈ ਜ਼ੋਰ ਨਹੀਂ ਲਾਇਆ, ਕੋਈ ਕੁਆਲਿਟੀ ਨਹੀਂ ਦੇ ਰਿਹਾ ਕਸਟਮਰ ਨੂੰ, ਜਿਹਦੇ ਉੱਤੇ ਕਸਟਮਰ ਦੇ ਨਾਲ ਧੋਖਾ ਹੋ ਰਿਹਾ।
32।
ਇਹ ਦੇਖੋ ਜੀ, ਇਹਨਾਂ ਨੇ ਸਾਡੇ ਨਾਲੋਂ ਸਸਤੀਆਂ ਤਵੀਆਂ ਜ਼ਰੂਰ ਵੇਚੀਆਂ ਨੇ। ਇਹਨਾਂ ਨੇ 30 ਤਵੀਆਂ ਵੇਚੀਆਂ ਨੇ 2 ਲੱਖ ਰੁਪਏ ਦੀਆਂ ਤੇ 2 ਲੱਖ 5-10 ਹਜ਼ਾਰ ਤੇ ਕਸਟਮਰ ਦੇ ਘਰ ਭੇਜੀਆਂ ਨੇ ਇਹਨਾਂ ਨੇ। ਤੇ ਇਹ ਤਵੀਆਂ ਬਾਹਰੋਂ ਬੈਠਿਆਂ ਨੇ ਬਾਈ ਨੇ ਕਰਾ ਲਈਆਂ ਬੁੱਕ ਤੇ ਬਾਅਦ ਵਿੱਚ ਪਛਤਾ ਰਿਹਾ ਸੀ, ਨਾ ਤਾਂ ਇਹ ਲੱਗ ਹੀ ਰਹੀਆਂ ਆ ਤੇ ਦੂਜੀ ਗੱਲ ਇਹਦੇ ਵਿੱਚ ਕੁਆਲਿਟੀ ਦੇ ਵਿੱਚ ਬਹੁਤ ਜ਼ਿਆਦਾ ਕਸਟਮਰ ਦੇ ਨਾਲ ਧੋਖਾ ਹੋ ਰਿਹਾ। ਜੇ ਸਾਡੇ ਵਾਂਗੂ ਬਣਾ ਦਿੱਤੀਆਂ ਐਨ, ਉੱਤੇ ਆ ਘੋੜਾ ਜਿਹਾ ਲਾਤਾ, ਲੋਕੀ ਘੋੜੇ ਦੇ ਚੱਕਰ ਦੇ ਵਿੱਚ ਤਵੀਆਂ ਬੁੱਕ ਕਰਾਉਣ ਲੱਗ ਪਏ। ਕਹਿੰਦਾ ਸਾਡੇ ਤੋਂ ਸਸਤੀਆਂ ਵੇਚ ਰਿਹਾ। ਹੋਊ ਹੈਗੀਆਂ ਸਸਤੀਆਂ, ਮੰਨ ਲਿਆ, ਪਰ ਕੁਆਲਿਟੀ ਵਾਈਜ਼ ਬਹੁਤ ਜ਼ਿਆਦਾ ਸਸਤੀਆਂ ਆ। ਫਿਰ ਸਾਡੇ ਵਾਲੀਆਂ ਤਵੀਆਂ ਨਾਲੋਂ ਇਹ ਮਹਿੰਗੀਆਂ ਪਊਗੀਆਂ। ਜੇ ਦੇਖਿਆ ਜਾਵੇ ਸਸਤੀਆਂ ਜ਼ਰੂਰ ਆ, ਪਰ ਜੇ ਕੁਆਲਿਟੀ ਵਾਈਜ਼ ਦੇਖਿਆ ਜਾਵੇ ਤਾਂ ਇਹ ਤਵੀਆਂ ਮਹਿੰਗੀਆਂ ਨੇ। ਉਹ ਹੁਣ ਤੁਹਾਨੂੰ ਦਿਖਾਲਦਾ ਮੈਂ ਕਿਵੇਂ। ਲਓ ਜੀ, ਇਹਦੇ ਵਿੱਚ ਤਵੇ ਪਾਏ ਹੋਏ ਨੇ ਇਹਨਾਂ ਨੇ। ਪਹਿਲਾਂ ਤਾਂ ਸਾਰਿਆਂ ਨਾਲੋਂ ਜ਼ਰੂਰੀ ਤਾਂ ਇਹ 'ਚ ਤਵਾ ਆ ਜੀ, ਜਿਹੜਾ ਚੱਲਣਾ ਤਵੀਆਂ ਦਾ ਮਤਲਬ। ਤਵਾ ਪਾਇਆ ਹੋਇਆ ਸਾਰਾ LT model, ਹਿੱਪੋ ਹੀ ਕੰਪਨੀ ਦਾ, ਪਰ LT ਪਾਇਆ। ਦੇਖੋ, LT LT ਲਿਖਿਆ ਹੋਇਆ ਨਾ। ਤੇ ਸਾਡੇ ਤਵਿਆਂ 'ਚ ਦੇਖੋ, ਇਹ ਵੀ ਲਿਖਿਆ ਹੋਇਆ ਨਾ ਜੀ। ਇਹ ਕੱਲ੍ਹ ਨੂੰ ਇਹ ਲੋਕ ਸਾਡੀਆਂ ਵੀਡੀਓ ਦੇਖ ਕੇ, ਚਲੋ ਆਪਾਂ ਇਹ ਕਹਿੰਦੇ ਸਾਡੀ ਵੀਡੀਓ ਦੇਖ ਕੇ ਇਹਨਾਂ ਨੂੰ ਹੀ ਅਕਲ ਆ ਜਾਵੇ, ਕਸਟਮਰ ਦੇ ਨਾਲ ਧੋਖਾ ਨਾ ਕਰਨ, ਠੀਕ ਹੈ ਜੀ। ਦੂਜੀ ਗੱਲ, ਆਹ ਕੱਲਾ ਘੋੜਾ ਜਿਹਾ ਲਾਤਾ, ਇਹ ਘੋੜੇ ਦਾ ਕੰਮ ਐਡਾ ਕੋਈ ਖਾਸ ਹੈ ਨਹੀਂ, ਕਿਉਂਕਿ ਲਿੰਕਾਂ ਤਾਂ ਅਸੀਂ ਸਿਰਫ ਸਪੋਰਟਿਵ ਲਾਈਆਂ ਆ ਕਿਤੇ ਕਿਤੇ ਯੂਜ਼ ਕਰਨ ਨੂੰ। ਇਹਦੇ ਦਾ ਕੋਈ ਮਤਲਬ ਹੀ ਹੈ ਨਹੀਂ ਲਿੰਕਾਂ ਦਾ। ਲਿੰਕਾਂ ਭਾਵੇਂ ਇਹ ਸਾਡੇ ਵਾਲੇ ਦੀਆਂ ਵੀ ਲਾ ਦਿਓ, ਕੋਈ ਚੱਕਰ ਨਹੀਂ, ਪਰ ਇਹ ਸਾਡਾ ਟ੍ਰੈਡੀਸ਼ਨਲ ਮਾਡਲ ਕਰਕੇ ਅਸੀਂ ਲਿੰਕਾਂ ਜ਼ਰੂਰ ਲਾਉਂਦੇ ਆ, ਤਾਂ ਕਿ ਚੱਕ ਕੇ ਇੱਧਰ ਉੱਧਰ ਕੀਤੀਆਂ ਜਾ ਸਕਣ। ਕਿਤੇ ਲੋੜ ਪੈ ਜਾਵੇ, ਕਿਤੇ ਪੈਂਚਰ ਹੋ ਜਾਣ, ਬੰਦਾ ਐਮਰਜੈਂਸੀ ਯੂਜ਼ ਕਰ ਸਕਦਾ ਲਿੰਕਾਂ ਨੂੰ। ਹੋਰ ਇਹਦਾ ਕੋਈ ਯੂਜ਼ ਨਹੀਂ, ਜਿਹਦੇ ਕਰਕੇ ਇਹਨਾਂ ਨੇ ਆਹ ਘੋੜੇ ਤੇ ਜ਼ੋਰ ਲਾਤਾ, ਪਰ ਤਵੀਆਂ ਘੋੜੇ ਦਾ ਤਾਂ ਕੋਈ ਮਤਲਬ ਹੀ ਨਹੀਂ। ਆਹ ਮਸ਼ੀਨ ਆਪਣੇ ਲੱਗੀ ਹੋਈ ਆ, ਪਰ ਆਪਾਂ ਇਹ ਨਹੀਂ ਕਹਿੰਦੇ ਵੀ ਘੋੜਾ ਇੱਥੇ ਮੈਂ ਖੁਦ ਕੱਟ ਕੇ ਵੀ ਲਾ ਸਕਦਾ, ਪਰ ਮੈਂ ਘੋੜਾ ਕੱਟ ਕੇ ਲਾਉਣਾ ਮੈਂ ਜ਼ਿਆਦਾ ਕੋਈ ਜ਼ਰੂਰੀ ਨਹੀਂ ਸਮਝਦਾ। ਤੇ ਆਹ ਗੋਤ ਵਾਲੀਆਂ ਪਲੇਟਾਂ ਸਾਰਾ ਕੁਝ ਕੱਟ ਕੇ ਲਾ ਸਕਦੇ ਵੀਰ ਜੀ, ਪਰ ਮੈਂ ਜ਼ਰੂਰੀ ਨਹੀਂ ਸਮਝਦਾ ਵੀ ਆਪਾਂ ਨੂੰ ਇਹ ਲਾਉਣਾ ਜ਼ਰੂਰੀ ਆ। ਤੇ ਹੁਣ ਇਹਦੇ ਵਿੱਚ ਆਹ ਦੇਖੋ ਜੀ, ਜੈਕ ਲਾਇਆ ਇਹਨਾਂ ਨੇ, ਜੈਕ ਲਾਤਾ, ਬਿਲਕੁਲ ਸਾਡੇ ਵਾਂਗੂ ਲਾਤਾ ਦੇਖ ਕੇ, ਕੋਈ ਪੋਜੀਸ਼ਨ ਨਹੀਂ ਪਤਾ ਕਿੱਥੇ ਲੱਗਣੀ ਕਿੱਥੇ ਨਹੀਂ, ਬਸ ਨਕਲ ਤੇ ਜ਼ੋਰ ਲਾਤਾ। ਤੇ ਆਹ ਜੈਕ ਦੀ ਜਿਹੜੀ ਖੁੱਲ੍ਹਣ ਦੀ ਚਾਲ ਕੋਈ ਦੇਖੀ ਨਹੀਂ। ਇਹਨਾਂ ਨੂੰ ਮੈਂ ਅਕਲ ਵੀ ਦੇ ਰਿਹਾ ਹਾਂ ਕਿਤੇ ਨਾ ਕਿਤੇ, ਤਵੀਆਂ ਬਣਾਉਣ ਦਾ ਤਰੀਕਾ ਦੱਸ ਰਿਹਾ ਵੈਸੇ ਤਾਂ ਮੈਂ, ਪਰ ਜ਼ਰੂਰੀ ਆ ਜਿਹੜੀ ਚੀਜ਼। ਦੂਜੀ ਗੱਲ, ਆ ਜੈਕ ਦੇਖਿਓ ਹੁਣ ਸਾਡੇ ਵਾਲਾ, ਇਹਦੇ ਵਿੱਚ ਇਹਦੀ ਦੇਖੋ ਸਟੋਕ ਕਿੰਨੀ ਲੰਬੀ ਹੋਊਗੀ। ਜਿੰਨਾ ਲੰਬਾ ਜੈਕ ਆ, ਉਨੀ ਲੰਬੀ ਸਟੋਕ ਹੋਊਗੀ, ਉਨੀਆਂ ਵੱਧ ਖੁੱਲੂਗੀਆਂ। ਇਹ ਤਵੀਆਂ ਖੁੱਲ੍ਹ ਵੀ ਨਹੀਂ ਰਹੀਆਂ, ਲੱਗ ਵੀ ਨਹੀਂ ਰਹੀਆਂ। ਕਸਟਮਰ ਨੇ ਸਾਨੂੰ ਵਿੱਚ ਕਟਾਈਆਂ ਨੇ ਇਹ। ਉਸ ਤੋਂ ਬਾਅਦ ਆਹ ਦੇਖੋ ਜਿੱਥੇ ਪਿੰਨਾਂ ਪਾਈਆਂ ਆ, ਕਿਤੇ ਬੁਸ਼ ਨਹੀਂ ਲਾਇਆ, ਸਿੱਧੇ ਪੈਪਾਂ ਦੇ ਵਿੱਚ ਇੱਦਾਂ ਹੀ ਸੁਰਾਖ ਪਾਏ ਹੋਏ ਨੇ, ਠੀਕ ਹੈ ਜੀ। ਫਿਰ ਆਹ ਪਲੇਟ ਦੇਖਿਓ, ਆਹ ਪਲੇਟ ਲੱਗੀ ਹੋਈ ਆ ਸਾਰੀ 8 mm ਦੀ, 12 mm ਪਲੇਟ ਲੱਗੀ ਹੋਈ ਆ। ਆਹੀ ਚੀਜ਼ਾਂ ਇਹਨਾਂ ਨੇ ਉੱਥੇ ਕੀਤੀਆਂ ਹੋਈਆਂ ਨੇ। ਪਿੱਛੇ ਸਾਰਾ 12 mm ਪਲੇਟ ਲੱਗੀ ਹੋਈ ਆ ਤੇ ਉੱਧਰ ਇਹਨਾਂ ਨੇ ਲਾਈ ਹੋਈ ਆ 8 mm ਦੀ, 6 mm ਦੀ। ਉਹ ਕੀ ਇਹਦਾ ਧੱਕਾ ਝੱਲੂਗਾ? ਉਸ ਤੋਂ ਬਾਅਦ ਆਹ ਟਾਇਰ ਪਾਇਆ ਹੋਇਆ, 8 ਮਹੀਨੇ ਪੁਰਾਣਾ ਸੈੱਟ ਆ ਜੀ ਇਹ। ਆਹ ਲਓ ਜੀ, ਆਹ ਇੱਥੋਂ ਆਹ ਟਾਇਰ ਪਾ ਤੇ ਦੇਸੀ। ਤੁਸੀਂ ਸਾਡੀਆਂ ਵੀਡੀਓ ਦੇਖਿਓ ਜ਼ਰੂਰ। ਆਹ ਲਓ ਜੀ, ਅਲਾਇੰਸ ਦਾ ਟਾਇਰ ਆ ਯੋਕੋਹਾਮਾ ਦਾ, ਠੀਕ ਹੈ ਜੀ, ਪੜ੍ਹੋ। ਇਹ ਸਿਰਫ ਮੈਂ ਕਸਟਮਰ ਅਵੇਅਰਨੈਸ ਲਈ ਪਾ ਰਿਹਾ ਵੀ ਕਸਟਮਰ ਅਵੇਅਰ ਹੋਵੇ, ਜਿਹੜਾ ਦੂਰ ਬੈਠਾ, ਜਿਨ੍ਹਾਂ ਨੇ ਆਉਣਾ ਤੱਕ ਨਹੀਂ ਇੱਥੇ ਤੱਕ, ਤੇ ਕਸਟਮਰ ਉੱਥੇ ਬੈਠਾ ਬੁਕਿੰਗ ਕਰਾਈ ਜਾ ਰਿਹਾ ਤੇ ਉਹਨਾਂ ਦੇ ਨਾਲ ਠੱਗੀ ਹੋ ਰਹੀ ਆ। ਇਹ ਦੇਖੋ, ਫਿਰ ਵੀ ਕਿਤੇ ਪਿਛਲਾ ਫਰੇਮ ਲਾਇਆ, ਉਹ ਦੇਖੋ ਟੁੱਟਾ ਹੋਇਆ ਫਰੇਮ, ਤੇ ਉਹਦੇ ਵਿੱਚ ਸਾਰਾ 72 72 ਦਾ ਪਾਈਪ ਲਾਇਆ ਹੋਇਆ ਤੇ ਇਹ ਸਾਰਾ 90 mm ਲੱਗਾ ਹੋਇਆ। ਫਿਰ ਪ੍ਰੋਪਰ ਹਰ ਜਗ੍ਹਾ ਬੁਸ਼ ਲੱਗਾ ਹੋਇਆ, ਜਿੱਥੇ ਜਿੱਥੇ ਵੀ ਸਾਡੇ, ਆਹ ਦੇਖੋ ਬੁਸ਼ ਲੱਗਾ ਹੋਇਆ। ਫਿਰ ਇੰਚੀ ਦੀਆਂ ਪਿੰਨਾਂ 'ਚ ਆਹ ਪੱਤੀ ਦੇਖੋ ਜੀ, ਇੱਥੇ ਕਿੱਡੀ ਮੋਟੀ ਲੱਗੀ ਹੋਈ ਹੈ, ਤਕਰੀਬਨ 5 ਸੂਤ ਪੱਤੀ ਲੱਗੀ ਹੋਈ ਹੈ। ਤੇ ਆਹ ਪਿੱਛੇ ਪੱਤੀ ਲੱਗੀ ਹੋਈ ਦੇਖੋ, 3 ਸੂਤ ਦੀ ਪੱਤੀ ਲੱਗੀ ਹੋਈ ਹੈ ਤੇ 6 ਸੂਤ ਦੀ ਪਿੰਨ ਪਾਈ ਹੋਈ ਹੈ। ਸਾਡੇ ਕਿਤੇ 6 ਸੂਤ ਦੀ ਪਿੰਨ ਤਾਂ ਕਿਤੇ ਵੀ ਸਿਰਫ ਸਟੈਂਡਾਂ ਵਾਲੇ ਸਟੈਂਡ ਜਿੱਥੇ ਲੱਗਦੇ ਉੱਥੇ ਲੱਗਦੀ 6 ਸੂਤ ਦੀ ਪਿੰਨ, ਬਾਕੀ ਸਾਰੇ ਇੰਚੀ ਦੀ ਪਿੰਨ ਲੱਗਦੀ ਹੈ। ਫਿਰ ਇਹਦੇ ਵਿੱਚ ਜੈਕ ਵੀ ਛੋਟਾ। ਜੇ ਆਪਾਂ ਪ੍ਰਾਈਸ ਕੰਪੈਰੀਜ਼ਨ ਦੇਖਿਆ ਜਾਵੇ, ਦੋ ਚੀਜ਼ਾਂ ਦੇ ਵਿੱਚ ਹੀ ਪ੍ਰਾਈਸ ਨਿਕਲ ਆਉਣੀ, ਇੱਕ ਜੈਕ ਦੇ ਵਿੱਚੋਂ ਤੇ ਇੱਕ ਆਪਣੇ ਤਵੇ ਵਿੱਚੋਂ। ਦੋ ਚੀਜ਼ਾਂ ਨਾਲ ਹੀ ਤਵਿਆਂ ਦੀ ਪ੍ਰਾਈਸ ਦਾ ਜਿੰਨਾ ਕੁ ਡਿਫਰੈਂਸ ਹੈਗਾ, ਉਹ ਨਿਕਲ ਜਾਣਾ। ਤਵੀਆਂ ਆ ਫਰੇਮ ਲੱਗਾ ਹੋਇਆ ਵਜ਼ਨ ਰੱਖਣ ਵਾਸਤੇ। ਵੈਸੇ ਸਾਡੀਆਂ ਤਵੀਆਂ ਤੇ ਲੋੜ ਨਹੀਂ, ਪਰ ਆਪਾਂ ਫੇਰ ਵੀ ਲਾ ਦਈਦਾ, ਕਿਉਂਕਿ ਪਤਾ ਨਹੀਂ ਕਸਟਮਰ ਨੇ ਕਿਹੜੀ ਜ਼ਮੀਨ 'ਚ ਚਲਾਉਣਾ ਜਾਂ ਕਿਸੇ ਨੇ ਪਰਾਲ ਵਾਹੁਣਾ ਜਾਂ ਨਹੀਂ ਵਾਹੁਣਾ। ਇਹ ਸਿਰਫ ਪਰਾਲ ਵਾਹੁਣ ਵਾਸਤੇ ਆਪਾਂ ਲਾਉਂਦੇ। ਜਦੋਂ ਪਰਾਲ ਖੇਤਾਂ 'ਚ ਵਾਹੁਣਾ, ਉਸ ਵੇਲੇ ਵਜ਼ਨ ਦਾ ਐਕਸਟਰਾ ਪਾਇਆ ਜਾ ਸਕਦਾ। ਇਹਦੇ ਵਿੱਚ ਦੇਖੋ ਕੁਆਲਿਟੀ ਕਿੰਨੀ ਹੈ ਫਰੇਮ ਦੀ। ਇਹ ਵੀ ਸਾਡੇ ਲੱਗਾ 1 ਇੰਚੀ ਬਾਏ 2 ਇੰਚੀ ਦਾ, ਇਹ 1.5 ਇੰਚੀ ਦਾ ਲੱਗਾ ਆ। ਤੇ ਜੇ ਦੇਖਿਆ ਜਾਵੇ ਤਾਂ ਇਹ ਜਿਹੜੀ ਟਿਊਬ ਦੇ ਵਿੱਚੋਂ ਲੱਗਾ ਹੋਇਆ, ਮੇਰੇ ਹਿਸਾਬ ਨਾਲ 10 ਕੁ ਕਿੱਲੋ ਵਾਲੀ ਟਿਊਬ ਦੇ ਵਿੱਚੋਂ ਇਹ ਫਰੇਮ ਲੱਗਾ ਹੋਇਆ। ਸਾਡੇ ਜਿਹੜਾ ਫਰੇਮ ਲੱਗਾ ਹੋਇਆ, ਤਕਰੀਬਨ 26 ਕਿੱਲੋ ਵਾਲੀ ਟਿਊਬ ਦੇ ਵਿੱਚੋਂ ਫਰੇਮ ਲੱਗਾ ਹੋਇਆ ਆ, ਠੀਕ ਹੈ ਜੀ, ਜਿਹਦੇ ਵਿੱਚ ਅਸੀਂ ਘੋੜੀ ਵਾਲਾ ਫਰੇਮ। ਮੈਂ ਹਰੇਕ ਚੀਜ਼ ਉਹਨਾਂ ਨੂੰ ਦੱਸ ਵੀ ਰਿਹਾ ਇੱਕ ਤਰੀਕੇ ਨਾਲ ਤੇ ਕਿਹੜਾ ਮਟੀਰੀਅਲ ਲਾਉਣਾ ਚਾਹੀਦਾ। ਹੁਣ ਤੁਹਾਨੂੰ ਮੈਂ ਪਲੇਟਾਂ ਦਿਖਾਉਣਾ ਜਿੱਥੇ ਮੇਨ ਪਲੇਟਾਂ ਹੁੰਦੀਆਂ। ਆਹ ਲਓ, ਆਹ ਮੇਨ ਪਲੇਟ ਲੱਗੀ ਹੋਈ ਆ। ਇਹ ਅਸੀਂ 26 ਤੋਂ ਲੈ ਕੇ 32 ਤਵੀਆਂ ਤੱਕ 1 ਇੰਚੀ ਦੀ ਲਾਉਂਦੇ ਹਾਂ, ਠੀਕ ਹੈ ਜੀ। ਇਹਦੇ ਵਿੱਚ ਦਿਖਾਉਂਦਾ ਹੁਣ ਤੁਹਾਨੂੰ, ਇਹ ਲੱਗੀ ਹੋਈ ਆ 6 ਸੂਤ ਦੀ। ਆਹ ਲਓ, ਇਹਦੀ ਥਿਕਨੈਸ ਦੇਖੋ, ਇਹ 6 ਸੂਤ ਲੱਗੀ ਹੋਈ ਆ। ਟਾਇਰ ਸਾਰੇ ਦੇਸੀ, ਸਾਰੇ ਫਟ ਗਏ, ਦੇਖੋ ਤੇੜਾਂ ਫਟ ਗਈ। ਫਿਰ ਆਹ ਇੱਕ ਹੱਬ ਦੇਖੋ, ਜਿਹੜੀ ਸਾਡੀ ਹੱਬ ਆ, ਇਹ ਤਕਰੀਬਨ 10 mm ਮੋਟੀ ਆ ਤੇ ਇਹਨਾਂ ਨੇ ਹੱਬ ਲਾਈ ਹੋਈ ਆ ਤਕਰੀਬਨ 6 ਤੋਂ 7 mm ਦੀ। ਬਹੁਤ ਚੀਜ਼ਾਂ ਦਾ ਫਰਕ ਆ, ਪ੍ਰਾਈਜ਼ ਨਾ ਇਕੱਲਾ ਦੇਖਿਆ ਕਰੋ। ਫਿਰ ਇੱਕ ਹੋਰ ਚੀਜ਼ ਦਿਖਾਲਦਾ। ਆਹ ਗੁੱਲਾ ਲੱਗਾ ਹੋਇਆ 1.5 ਇੰਚ ਦਾ ਤੇ ਆਹ ਦੇਖੋ ਵਿੱਚ ਕਿਤੇ ਬੁਸ਼ ਨਹੀਂ ਲੱਗਾ ਹੋਇਆ, ਸਿੱਧਾ ਪਾਈਪ ਦੇ ਵਿੱਚ ਹੀ ਸੱਲ ਮਾਰਿਆ ਹੋਇਆ। ਸਾਡੇ ਇਸ ਜਗ੍ਹਾ ਤੇ ਵੀ ਬੁਸ਼ ਲੱਗਾ ਹੋਇਆ, ਬਾਹਰ ਹੀ ਲੱਗਾ ਹੋਇਆ ਬੁਸ਼, ਆਹ ਬੁਸ਼ ਦੇ ਉੱਤੇ ਵੈਲਡ ਕੀਤਾ ਹੋਇਆ। ਮੈਂ ਉਹਨਾਂ ਨੂੰ ਇਹ ਨਹੀਂ ਦੱਸਦਾ ਪਿਆ ਕਿ ਉਹਨਾਂ ਨੇ ਮਾਲ ਮਾੜਾ ਲਾਇਆ, ਮੈਂ ਵਿੱਚ ਕੰਮ ਕਰਨ ਦਾ ਤਰੀਕਾ ਵੀ ਦੱਸ ਰਿਹਾ ਵੀ ਜੇ ਕੰਮ ਕਰਨਾ ਕਸਟਮਰ ਨੂੰ ਕਮ ਸੇ ਕਮ ਚੀਜ਼ ਤਾਂ ਚੱਜ ਦੀ ਦਿਓ, ਤਾਂ ਕਿ ਇਹ ਬਹੁਤ ਲੋਕਾਂ ਨੇ ਤਾਂ ਬਾਹਰ ਵੀ ਇਹ ਤਵੀਆਂ ਮੰਗਾਈਆਂ ਨੇ, ਇਹਨਾਂ ਦੀਆਂ ਬਣੀਆਂ ਹੋਈਆਂ ਨੇ। ਜੇ ਬਾਹਰ ਇਹ ਤਵੀਆਂ ਇਹੋ ਜਿਹੀ ਕੁਆਲਿਟੀ ਲੈ ਕੇ ਜਾਓਗੇ ਤਾਂ ਇੱਥੋਂ ਇੰਡੀਆ ਤੋਂ ਸਮਾਨ ਹੀ ਢੋਂਦੇ ਰਹੋਗੇ ਇਹਨਾਂ ਦਾ ਸਪੇਅਰ ਪਾਰਟ ਹੀ। ਇੱਦਾਂ ਦਾ ਨਹੀਂ ਕੰਮ ਹੋਣਾ ਚਾਹੀਦਾ, ਜ਼ਿਮੀਂਦਾਰ ਨਾਲ ਧੋਖਾ ਹੋ ਰਿਹਾ। ਤੇ ਥੋੜ੍ਹਾ ਜਿਹਾ ਬਸ ਇਸੇ ਅਵੇਅਰਨੈਸ ਲਈ ਮੈਂ ਇਹ ਵੀਡੀਓ ਪਾਈ ਆ, ਤਾਂ ਕਿ ਕਸਟਮਰ ਨੂੰ ਪਤਾ ਲੱਗੇ ਵੀ ਅਸੀਂ ਕਿਸ ਚੀਜ਼ ਤੇ ਪੈਸੇ ਲਾ ਰਹੇ ਹਾਂ। ਸਿਰਫ ਫੋਨ ਤੇ ਬੈਠ ਕੇ, ਘਰੇ ਬੈਠੇ ਰੇਟ ਲੈ ਕੇ ਤੇ ਚੀਜ਼ ਮੰਗਾਉਣ ਦੇ ਨਾਲ ਕੋਈ ਹੱਲ ਨਹੀਂ ਹੈਗਾ। ਉਹਨੋਂ ਚੰਗਾ ਤੁਸੀਂ ਤੁਰ ਫਿਰ ਕੇ ਪਹਿਲਾਂ ਕਿਸੇ ਦੇ ਘਰ ਵਿਜ਼ਿਟ ਕਰੋ, ਕੁਆਲਿਟੀ ਚੈੱਕ ਕਰੋ, ਮਟੀਰੀਅਲ ਚੈੱਕ ਕਰੋ, ਫੇਰ ਹੀ ਚੀਜ਼ ਬਣਾਓ, ਤਾਂ ਕਿ ਜ਼ਿਮੀਂਦਾਰ ਨਾਲ ਧੋਖਾ ਨਾ ਹੋ ਸਕੇ। ਤੇ ਅਸੀਂ ਕਹਿੰਦੇ ਹਾਂ ਇਹਨਾਂ ਨਾਲ ਤਾਂ ਸਾਡੀਆਂ ਤਵੀਆਂ ਜ਼ਰੂਰ ਮਹਿੰਗੀਆਂ ਨੇ, ਤੇ ਪਰ ਮੈਂ ਆਹ ਘੋੜਾ ਘੂੜਾ ਜਿਹਾ ਲਾਉਣਾ ਨਹੀਂ ਪਸੰਦ ਕਰਦਾ। ਇਹ ਘੋੜਾ ਲਾ ਕੇ ਜ਼ਿਮੀਂਦਾਰਾਂ ਨੂੰ ਠੱਗਿਆ ਜਾ ਰਿਹਾ ਇਸ ਵੇਲੇ। ਥੋੜ੍ਹਾ ਜਿਹਾ ਧਿਆਨ ਕਰੋ, ਜ਼ਿਮੀਂਦਾਰ ਨੂੰ ਵੀ ਧਿਆਨ ਕਰਨਾ ਪੈਣਾ। ਆਪਣੀ ਹਰੇਕ ਵੀਡੀਓ ਜ਼ਿਮੀਂਦਾਰ ਦੇ ਹਿੱਤ ਦੀ ਹੋਊਗੀ, ਇਹ ਨਹੀਂ ਆ ਵੀ ਜ਼ਿਮੀਂਦਾਰ ਨਾਲ ਧੋਖੇ ਵਾਲਾ ਕੰਮ ਨਹੀਂ ਹੋਊਗਾ ਕੋਈ ਵੀ। ਟਾਇਰ ਵੀ ਅਸੀਂ ਸਾਰੇ, ਜਿਹੜਾ ਕੋਈ ਕਸਟਮਰ ਕਵੇ, MRF ਕਹੂਗਾ ਉਹਨੂੰ MRF ਦਿੰਦੇ ਆ, ਜਿਹੜਾ ਕੋਈ JK ਕਹਿੰਦਾ ਉਹਨੂੰ JK, ਸੀਏਟ, ਜਿੱਥੇ ਕਸਟਮਰ ਸੈਟੀਸਫਾਈਡ ਆ ਅਸੀਂ ਉਹ ਚੀਜ਼ ਦਿੰਦੇ ਆ। ਅਸੀਂ ਆਪਣੀ ਮਰਜ਼ੀ ਦੇ ਨਾਲ ਜ਼ਰੂਰ ਜੋ ਸੈੱਟ ਹੈਗਾ ਉਹਦੇ ਵਿੱਚ ਸਾਡੀ ਮਰਜ਼ੀ ਅਸੀਂ ਆਪਣੀ ਜ਼ਰੂਰ ਕਰਦੇ ਆ, ਪਰ ਕਈਆਂ ਚੀਜ਼ਾਂ ਦੇ ਵਿੱਚ ਜਿੱਥੇ ਕਸਟਮਰ ਦੀ ਲੋੜ ਆ ਯਾਰ, ਨੀਡ ਆ, ਅਗਲਾ ਕਹਿੰਦਾ ਵੱਡੇ ਟਾਇਰ ਪਾਉਣੇ ਪਾ ਲਓ, ਮੈਨੂੰ ਕੋਈ ਹਰਜ ਨਹੀਂ ਹੈਗਾ। ਤੇ ਪਰ ਜਿੱਥੇ ਲੋੜ ਆ ਉੱਥੇ ਪਾਓ। ਬਾਕੀ ਤੁਸੀਂ ਦੇਖ ਸਕਦੇ ਆ ਬਹੁਤ ਫਰਕ ਆ ਜੀ, ਸਿਰਫ ਇੱਕ ਘੋੜੇ ਕਰਕੇ ਦੁਨੀਆ ਭੱਜੀ ਜਾਂਦੀ ਆ। ਜੇ ਜੈਕ 'ਚ ਹੀ ਮੈਨੂੰ ਤਾਂ ਪਹਿਲਾਂ ਤਾਂ ਜਦੋਂ ਮੈਂ ਜੈਕ ਦੇਖਿਆ ਇਸ ਤਵੀਆਂ ਦਾ, ਮੈਂ ਵਿੱਚ ਕੱਟੀਆਂ ਤੇ ਵਿੱਚ ਚੱਕ ਕੇ ਮੇਰੇ ਕੋਲ ਆਈਆਂ ਤੇ ਮੈਂ ਦੇਖਿਆ ਵੀ ਇਹ ਤਾਂ ਡਰਾਮਾ ਕੀਤਾ ਹੋਇਆ ਜੈਕ ਦਾ, ਜਿੱਥੇ ਕਿ ਜੈਕ ਦੇ ਵਿੱਚ ਸਾਡੇ 50 mm ਦੀ ਰਾਡ ਲੱਗੀ ਹੋਈ ਆ, ਇਹਨਾਂ ਨੇ ਲਾਈ ਹੋਈ ਆ 40 mm ਦੀ ਰਾਡ ਦੇ ਵਿੱਚ ਜੈਕ ਲਾਇਆ। ਆਹ ਜੈਕ ਸਾਈਜ਼ ਦੇਖੋ, ਇੱਥੇ ਰਾਡ ਦਾ ਸਾਈਜ਼ ਦੇਖੋ, ਤੇ ਆਹ ਵੀ ਦਿਖਾਉਣਾ ਤੁਹਾਨੂੰ ਮੈਂ ਰਾਡ ਦਾ ਸਾਈਜ਼। ਮੈਂ ਕੱਲ੍ਹ ਅੱਜ ਇੱਕ ਕੰਟੇਨਰ 'ਚ ਸੈੱਟ ਲੋਡ ਹੁੰਦਾ ਦੇਖਿਆ ਤੇ ਉਹ ਵੀ ਸੈੱਟ ਦੇ ਵਿੱਚ ਸੇਮ ਜੈਕ ਇਹਨਾਂ ਨੇ ਰੱਖਿਆ ਹੋਇਆ ਆ। ਸਾਰੇ ਜੈਕ ਦੀ ਸਟੋਕ ਹੀ ਹੈ ਨਹੀਂ ਤੇ ਇਹਨੇ ਚੱਲਣਾ ਕੀ ਆ? ਠੀਕ ਹੈ ਜੀ, ਐਡੀਆਂ ਵੱਡੀਆਂ, ਹਾਂ, 16, 18 ਜਾਂ 20 ਤਵੀਆਂ ਨੂੰ ਇਹ ਜੈਕ ਕਾਮਯਾਬ ਆ, 22 ਤਵੀਆਂ ਤੱਕ ਵੀ ਛੋਟੇ ਸੈੱਟਾਂ ਨੂੰ ਤਾਂ ਇਹ ਜੈਕ ਕਾਮਯਾਬ ਆ, ਕਿਉਂਕਿ ਉੱਥੇ ਤੱਕ ਇਹਨੇ ਸਟੋਕ ਇੰਨੀ ਕੁ ਮਾਰ ਦੇਣੀ ਆ। ਆਹ ਦੇਖੋ ਪਿੱਛੇ ਇਹਨਾਂ ਨੇ ਪਿੱਛੇ ਗੁੱਲਾ ਜਿਹਾ ਵੈਲਡ ਕੀਤਾ ਹੋਇਆ ਆ, ਪਰ ਇਹਨੇ ਖੁੱਲ੍ਹਣਾ ਜੈਕ ਨੇ ਮੇਰੇ ਹਿਸਾਬ ਨਾਲ 16 ਤੋਂ 17 ਇੰਚ ਹੀ ਆ। ਤੇ ਸਾਡੇ ਵਾਲਾ ਜੈਕ ਜਿਹੜਾ ਖੁੱਲ੍ਹਦਾ ਤਕਰੀਬਨ 27 ਇੰਚ ਤੱਕ ਖੁੱਲ੍ਹਦਾ। ਸਾਰੇ ਤਰੀਕੇ ਮੈਂ ਦੱਸੀ ਜਾ ਰਿਹਾ, ਵੈਸੇ ਭੇਦ ਵੀ ਦੇਈ ਜਾਂਦਾ, ਪਰ ਕੋਈ ਗੱਲ ਨਹੀਂ। ਚਲੋ ਕਿਸੇ ਕਸਟਮਰ ਦੇ ਜੇ ਬਣਾ ਕੇ ਵੀ ਪਾਉਣਗੇ ਤਾਂ ਕਿਸੇ ਕਸਟਮਰ ਦਾ ਫਾਇਦਾ ਹੀ ਹੋਊ, ਜੇ ਨਕਲ ਹੀ ਕਰ ਲੈਣਗੇ ਤਾਂ ਵੀ ਕੋਈ ਚੱਕਰ ਨਹੀਂ। ਤੇ ਇੱਕ ਹੋਰ ਚੀਜ਼ ਦਿਖਾਉਣਾ, ਆਹ ਤਵੇ ਦੀ ਲਾਈਨ ਦੇਖੋ, ਆਹ ਤਵੇ ਦੇ ਵਿੱਚ ਘੱਟੋ ਘੱਟ ਨਹੀਂ 1.5 ਤੋਂ 2 ਇੰਚ ਦਾ ਗੈਪ ਸ਼ੋ ਹੁੰਦਾ ਪਿਆ ਤਵਿਆਂ ਦੀ ਲਾਈਨ 'ਚ। ਤੇ ਇੱਧਰਲੇ ਪਾਸੇ ਆ ਜਾਓ, ਆਹ ਲਾਈਨ ਸਿੱਧੀ ਹੋ ਗਈ, ਇੱਥੇ 2 ਤੋਂ 2.5 ਇੰਚ ਦੀ ਡਿਫਰੈਂਸ ਆ ਉੱਧਰੋਂ ਲੈ ਕੇ ਇੱਧਰ ਤਵਿਆਂ ਦੇ ਵਿੱਚ। ਤੇ ਇਦਾਂ ਦੇ ਫਾਲਟ ਜ਼ਿਮੀਂਦਾਰ ਦੇ ਲਈ, ਜ਼ਿਮੀਂਦਾਰ ਨੂੰ ਤਾਂ ਪਤਾ ਹੀ ਨਹੀਂ ਵਿਚਾਰੇ ਨੂੰ, ਇਹ ਤਾਂ ਮਿਸਤਰੀ ਨੂੰ ਸਮਝ ਚਾਹੀਦੀ ਆ ਵੀ ਉਹ ਕੀ ਚੀਜ਼ ਦੇ ਰਿਹਾ। ਜ਼ਿਮੀਂਦਾਰ ਨੂੰ ਇਸ ਚੀਜ਼ ਦਾ ਖਿਆਲ ਕਰਨਾ ਚਾਹੀਦਾ ਵੀ ਉਹ ਤਵੀਆਂ ਜਿਹੜੇ ਮਿਸਤਰੀ ਤੋਂ ਬਣਾ ਰਹੇ ਨੇ, ਉਹ ਸੂਝਵਾਨ ਵੀ ਹੈਗਾ ਉਹਨਾਂ ਕਿ ਠੇਕੇ ਤੇ ਲੇਬਰ ਲੈ ਕੇ ਦੇ ਤੇਰੇ ਦੀ ਸਮਾਨ ਜੋੜੀ ਜਾ ਰਿਹਾ ਹੈ ਤੇ ਜ਼ਿਮੀਂਦਾਰ ਨਾਲ ਠੱਗੀ ਕਰੀ ਜਾ ਰਿਹਾ ਹੈ। ਤੇ ਇਹ ਚੀਜ਼ ਦਾ ਖਿਆਲ ਕਰੋ। ਬਹੁਤ ਚੀਜ਼ਾਂ ਦਾ ਫਰਕ, ਹੋਰ ਵੀ ਕਾਫੀ ਚੀਜ਼ਾਂ ਦਾ ਫਰਕ ਹੈਗਾ। ਤੇ ਮੈਂ ਇਹ ਨਹੀਂ ਕਹਿੰਦਾ ਭਈ ਅਸੀਂ ਬਹੁਤ ਬਿਹਤਰ ਹਾਂ, ਪਰ ਸਾਡੇ ਤੋਂ ਉੱਪਰ ਵੀ ਬਥੇਰੇ ਨੇ, ਠੀਕ ਹੈ ਜੀ। ਤੇ ਬਸ ਇਹੀ ਆ ਕੋਸ਼ਿਸ਼ ਕਿ ਚੰਗੀ ਚੀਜ਼ ਤੇ ਜ਼ੋਰ ਲਾਓ, ਠੀਕ ਹੈ ਜੀ। ਤੇ ਇਹੋ ਜਿਹੇ ਸੰਦ ਤੇ ਨਾ ਪੈਸੇ ਖਰਚੋ ਜਿਹੜਾ ਕਿ ਜ਼ਿਮੀਂਦਾਰ ਦਾ ਨੁਕਸਾਨ ਹੋਵੇ। ਆਹ 5 ਸੂਤ ਪਲੇਟ ਲੱਗੀ ਹੋਈ ਆ ਇੱਥੇ, ਤੇ ਸਾਡੇ ਵਾਲੇ ਤੇ ਲੱਗੀ ਹੋਈ ਆ 6 ਸੂਤ। ਸਪੋਰਟ ਲੱਗੀ ਹੋਈ ਆ ਉੱਪਰ, ਵੀ ਇੱਧਰ ਵੀ ਸਪੋਰਟ ਲੱਗੀ ਹੋਈ ਆ ਕਿ ਤਾਂ ਕਿ ਸੈੱਟ ਸਿੱਧਾ ਹੋ ਕੇ ਆਪਣੇ ਆਪ ਫਸੇ। ਉਹ ਲਾਈ ਨਹੀਂ ਇਹਨਾਂ ਨੇ, ਲੋਹੇ ਦਾ ਸਰਫਾ ਕਰ ਗਏ ਜਾਂ ਸਮਝ ਨਹੀਂ ਹੈਗੀ ਕਿ ਕਿਸ ਕੰਮ ਲਈ ਲਾਈ ਹੋਈ ਆ ਉਹ। ਇਹਨਾਂ ਕੋਲ ਤਾਂ ਸਾਡੀਆਂ 32 ਤਵੀਆਂ ਸੀਗੀਆਂ, ਚਾਹੇ ਉੱਤੇ ਬਹਿ ਕੇ ਨਕਲ ਕਰ ਲੈਂਦੇ ਜੇ ਨਕਲ ਹੀ ਮਾਰਨੀ ਸੀ। ਤੇ ਇਹਨਾਂ ਦੇ ਖਾਸ ਕਸਟਮਰ ਨੇ ਜਿਨ੍ਹਾਂ ਕੋਲ ਸਾਡੀਆਂ 32 ਤਵੀਆਂ ਨੇ। ਜੇ ਨਕਲ ਮਾਰਨੀ ਸੀ ਤਾਂ ਚੱਜ ਨਾਲ ਹੀ ਮਾਰ ਲੈਂਦੇ ਫਿਰ। ਕਸਟਮਰ ਦੇ ਨਾਲ ਇਦਾਂ ਦੀ ਹੇਰਾ ਫੇਰੀ ਵਾਲਾ ਕੰਮ ਨਾ ਕਰਨ। ਤੇ ਜੇ ਲਾਉਣੀ ਹੈ, ਕੁਆਲਿਟੀ ਲਾਉਣ ਸਾਡੇ ਬਰਾਬਰ, ਰੇਟ ਭਾਵੇਂ ਸਾਡੇ ਤੋਂ ਉੱਚਾ ਲੈ ਲੈਣ, ਕੋਈ ਚੱਕਰ ਨਹੀਂ, ਜਾਂ ਨੀਵਾਂ ਵੀ ਲੈ ਲੈਣ ਤਾਂ ਵੀ ਕੋਈ ਫਰਕ ਨਹੀਂ, ਪਰ ਕਸਟਮਰ ਨੂੰ ਪ੍ਰੋਪਰ ਕੁਆਲਿਟੀ ਦੇਣ ਤਾਂ ਹੀ ਫਾਇਦਾ। ਜੇ ਕਸਟਮਰ ਨੇ ਉੱਥੋਂ ਬਣਾ ਰਹੇ ਆ ਤਾਂ ਉਹਨਾਂ ਨੂੰ ਤਾਂ ਹੀ ਫਾਇਦਾ ਜੇ ਸਾਡੇ ਨਾਲੋਂ ਬਿਹਤਰ ਕੁਆਲਿਟੀ ਲੈ ਰਹੇ ਆ। ਜੇ ਸਿਰਫ ਆਹ ਘੋੜਾ ਲੈ ਰਹੇ ਆ, ਫਿਰ ਤਾਂ ਕੋਈ ਚੱਕਰ ਨਹੀਂ, ਫਿਰ ਕਸਟਮਰ ਨੇ ਆਪਣਾ ਨੁਕਸਾਨ ਆਪ ਕਰਾਉਣਾ, ਸਾਨੂੰ ਕੋਈ ਐਡਾ ਫਰਕ ਨਹੀਂ। ਤੇ ਅਸੀਂ ਤਾਂ ਕਸਟਮਰ ਦੀ ਸਿਰਫ ਹੈਲਪ ਲਈ ਇਹ ਵੀਡੀਓ ਪਾ ਰਹੇ ਹਾਂ ਤਾਂ ਕਿ ਕਸਟਮਰ ਦੇ ਨਾਲ ਠੱਗੀ ਨਾ ਹੋਵੇ। ਤੇ ਇਹ ਚੀਜ਼ ਜ਼ਰੂਰੀ ਨਹੀਂ ਆ ਵੀ ਆਪਾਂ ਨੂੰ ਘੋੜਾ ਲਾਉਣਾ ਬਹੁਤ ਜ਼ਰੂਰੀ ਆ, ਇਸ ਤੋਂ ਬਗੈਰ ਵੀ ਸੰਦ ਬਣਾਇਆ ਜਾ ਸਕਦਾ। ਹਾਂ, ਸ਼ੌਕੀਨੀ ਵੱਖਰੀ ਰਹੀ, ਉਹ ਕਸਟਮਰ ਜਿਹਨੂੰ ਆਪਸ਼ਨ ਲੋੜ ਆ ਉਹ ਲਵਾ ਲਵੇ, ਜਿਹਨੂੰ ਨਹੀਂ ਲੋੜ ਆ ਨਾ ਲਵਾਵੇ। ਲਗਾਈ ਜਾ ਸਕਦੀ ਆ। ਕੋਈ ਨਾਮ ਆ, ਇਹਦੇ ਉੱਤੇ ਆਪਾਂ ਮਾਨ ਫਾਰਮ ਦੀ ਪਲੇਟ ਲਾਈ ਆ। ਕੋਈ ਬੰਦਾ ਸ਼ੌਂਕ ਨਾਲ ਸਿਰਫ ਆਪਣਾ ਗੋਤ ਲਿਖਾਉਣਾ ਚਾਹੁੰਦਾ, ਲਵਾਵੇ, ਕੋਈ ਚੱਕਰ ਨਹੀਂ, ਪਰ ਐਵੇਂ ਜ਼ਿਆਦਾ ਸ਼ੋਅ ਆਫ ਕਰਨਾ ਉਹਦਾ ਤਾਂ ਕੋਈ ਫਾਇਦਾ ਨਹੀਂ। ਤੇ ਬਾਕੀ ਤੁਸੀਂ ਆਪਣਾ ਸੁਝਾਅ ਦਿਓ ਕਿ ਤੁਹਾਡਾ ਕੀ ਵਿਚਾਰ ਆ। ਇਹ ਆਪਾਂ ਵੀਡੀਓ ਪਾ ਰਹੇ ਹਾਂ ਇਹ ਅੱਜ। ਮੈਂ ਮਾਫੀ ਚਾਹੁੰਦਾ ਜੇ ਮੈਂ ਕਿਸੇ ਦਾ ਦਿਲ ਦੁਖਾਇਆ ਹੋਵੇ, ਤੇ ਇਹਦੇ ਲਈ ਮੈਂ ਪਹਿਲੇ ਮਾਫੀ ਮੰਗ ਲੈਣਾ ਕਿ ਇਹਦੇ ਬਹੁਤ ਰਿਐਕਸ਼ਨ ਵੀ ਆਉਣੇ ਆ ਤੇ ਆਬਜੈਕਸ਼ਨ ਵੀ ਆਉਣੇ ਆ, ਉਹ ਸਾਨੂੰ ਵੀ ਸਹਿਣੇ ਪੈਣੇ ਆ ਤੇ ਜਿਨ੍ਹਾਂ ਦੇ ਲਈ ਮੈਂ ਪਾਈ ਆ ਵੀਡੀਓ ਉਹਨਾਂ ਨੂੰ ਵੀ ਸਹਿਣੇ ਪੈਣੇ ਆ ਤੇ ਮੈਨੂੰ ਵੀ ਸਹਿਣੀਆਂ ਪੈਣੀਆਂ ਕੁਝ ਗੱਲਾਂ। ਪਰ ਲੋਕਾਂ ਨੇ ਬਥੇਰੇ ਪੁੱਠੇ ਸਿੱਧੇ, ਉਹਨਾਂ ਦੇ ਵੀ ਕਈ ਫੈਨ ਹੋਣਗੇ, ਉਹ ਵੀ ਸਾਨੂੰ ਵੀ ਗਲਤ ਕਮੈਂਟ ਕਰਨਗੇ। ਪਰ ਮੈਂ ਇਸ ਚੀਜ਼ ਦਾ ਉਹ ਹੱਲ ਨਹੀਂ ਹੈਗਾ ਕਮੈਂਟ ਗਲਤ ਕਰਨਾ। ਹੱਲ ਤਾਂ ਇਹੀ ਆ ਕਿ ਕਸਟਮਰ ਨੂੰ ਘੁੰਮ ਫਿਰ ਕੇ ਚੀਜ਼ ਲੈਣੀ ਚਾਹੀਦੀ ਆ। ਦੇਖੋ, ਪਹਿਲਾਂ ਕੁਆਲਿਟੀ ਕੰਪੈਰੀਜ਼ਨ ਕਰੋ, ਫਿਰ ਲਓ, ਚੰਗੀ ਚੀਜ਼ ਤੇ ਪੈਸੇ ਲਾਓ। ਮੈਂ ਨਹੀਂ ਕਹਿੰਦਾ ਮੇਰੇ ਕੋਲੇ ਖਰਚੋ, ਤੇ ਆਪਾਂ ਜ਼ਿਮੀਂਦਾਰ ਦਾ ਨੁਕਸਾਨ ਨਹੀਂ ਹੋਣ ਦੇਣਾ। ਆਪਾਂ ਸਿਰਫ ਇਸ ਕਰਕੇ ਵੀਡੀਓ ਪਾ ਰਹੇ ਹਾਂ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ।